ਲਓ ਵੀ, ਜਗਰਾਉਂ ਘੋੜੀਆਂ ਵਾਲਾ ਮੇਲਾ ਹੋਣਾ ਸੀਗਾ 15 ਤਰੀਕ ਨੂੰ ਸਟਾਰਟ, ਪਰ ਅੱਜ 13 ਤਰੀਕ ਹੋਈ ਆ ਤੇ ਆ ਤੁਸੀਂ ਜਾਨਵਰ ਦੇਖ ਸਕਦੇ ਹੋ ਵੀ 13 ਤਰੀਕ ਨੂੰ ਹੀ ਜਿਹੜੇ ਜਗਰਾਉਂ ਮੰਡੀ ਦੇ ਵਿੱਚ, ਜਿੱਥੇ ਘੋੜੀਆਂ ਵਾਲੀ ਮੰਡੀ ਲੱਗਣੀ ਸੀ, ਉੱਥੇ ਤਕਰੀਬਨ 100-150 ਜਾਨਵਰ ਜਿਹੜਾ ਉਹ ਪਹੁੰਚ ਚੁੱਕਿਆ। ਯੂਪੀ ਵਾਲੇ ਭਰਾਵਾਂ ਦਾ ਪਹੁੰਚਿਆ ਜਾਨਵਰ ਆ, ਕਿਉਂਕਿ ਪਿਛਲੇ ਦਿਨੀਂ ਬਈ ਜਿਹੜਾ ਮੇਲਾ ਲੱਗਿਆ ਹੋਇਆ ਸੀਗਾ ਨਾਭੇ, ਤੇ ਨਾਭੇ ਤੋਂ ਜਿਹੜੇ ਜਾਨਵਰ ਉਹਨਾਂ ਨੇ ਸਾਰੇ ਜਿੰਨੇ ਕੋਈ ਖਰੀਦੇ ਸੀਗੇ ਜਾਂ ਵੇਚਣ ਨੂੰ ਲੈ ਕੇ ਆਂਦੇ ਸੀਗੇ। ਇਧਰਲੇ ਪਾਸੇ ਆ ਤੁਸੀਂ ਦੇਖ ਲਓ ਵੀ ਜਿਹੜੇ ਯੂਪੀ ਵਾਲੇ ਭਰਾਵਾਂ ਦੇ ਤਕਰੀਬਨ 200 ਦੇ ਆਸ-ਪਾਸ ਜਿਹੜਾ ਜਾਨਵਰ ਉਹ ਇੱਥੇ ਪਹੁੰਚ ਚੁੱਕਿਆ। ਅੱਜ ਹਲੇ 13 ਤਰੀਕ ਹੋਈ ਆ ਤੇ ਮੇਲਾ ਸਟਾਰਟ ਹੋਣਾ ਜਿਹੜਾ 15 ਤਰੀਕ ਨੂੰ। 15 ਤਰੀਕ ਤੋਂ ਲੈ ਕੇ 19 ਤਰੀਕ ਤੱਕ ਜਿਹੜਾ ਇਹ ਮੇਲਾ ਸਟਾਰਟ ਹੋ ਚੱਲੂਗਾ। ਤੇ ਸਟੋਰੀਆਂ ਸਟਾਰੀਆਂ ਜਿਹੜੀਆਂ ਲੱਗ ਚੁੱਕੀਆਂ ਤਕਰੀਬਨ, ਜਿੰਨੇ ਵੀ ਆਪਣੇ ਭਰਾਵਾਂ ਨੇ ਸਟਾਲੀਅਨ ਘੋੜੇ ਲਿਆਉਣੇ ਆ। ਤੇ ਆਹ ਤੁਸੀਂ ਦੇਖ ਲਓ ਵੀ ਮਿੱਟੀ ਮੁੱਟੀ ਜਿਹੜੀ ਸਿੱਟ ਤੇ, ਟੈਂਟ ਟੱਪੇ ਲਾ ਕੇ ਕਲੀ ਕੁਲੀ ਸਾਰੀ ਪਾਤੀ। ਇਹ ਐਤਕੀਂ ਜਾਨਵਰ ਜਿਹੜੇ ਜ਼ਿਆਦਾ ਤਾਂ ਖਰੀਦੇ ਵੇ ਇਹਨਾਂ ਦੇ, ਤੇ ਕੁਛ ਆਪਾਂ ਜਦੋਂ ਯੂਪੀ ਵਾਲੇ ਭਰਾਵਾਂ ਨਾਲ ਗੱਲਬਾਤ ਕਰੀ ਤਾਂ ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜੇ ਜਾਨਵਰ ਘੱਟ ਆ, ਤੇ ਤਾਂ ਕਰਕੇ ਸਾਨੂੰ ਐਤਕੀਂ ਜਾਨਵਰ ਜਿਹੜੇ ਯੂਪੀ ਚੋਂ ਪੰਜਾਬ ਦੇ ਵਿੱਚ ਵੇਚਣ ਵਾਸਤੇ ਲੈ ਕੇ ਆਂਦੇ ਆ। ਤੇ ਰੇਟ ਵੀ ਬਾਈ ਕਹਿੰਦੇ ਵੀ ਐਤਕੀਂ ਜਿਹੜੀ ਮੰਡੀ ਆ ਉਹ ਤੇਜ਼ ਰਹੂਗੀ, ਕਿਉਂਕਿ ਜਾਨਵਰ ਜੇ ਆਪਾਂ ਦੇਖੀਏ ਆਪਣੇ ਪੰਜਾਬ ਦੇ ਵਿੱਚ ਬਾਈ ਘੋੜੇ ਬਹੁਤ ਘਟ ਗਏ ਆ, ਤਾਂ ਕਰਕੇ ਜਿਹੜਾ ਐਤਕੀਂ ਰੇਟ ਬਾਈ ਕਹਿੰਦਾ ਵੀ ਮਹਿੰਗਾ ਰਹੂਗਾ ਸਾਰਾ। ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਭਰਾਵਾਂ ਨੇ ਜਾਨਵਰ ਵੇਚਣੇ ਆ, ਉਹਨਾਂ ਭਰਾਵਾਂ ਲਈ ਖੁਸ਼ਖਬਰੀ ਆ ਵੀ ਜਗਰਾਉਂ ਮੰਡੀ ਤੇ ਬਾਈ ਤੁਸੀਂ ਪਹੁੰਚੋ। 15 ਤਰੀਕ ਤੋਂ ਜਿਹੜਾ ਇਹ ਮੇਲਾ ਸਟਾਰਟ ਹੋਣਾ ਤੇ 19 ਤਰੀਕ ਤੱਕ ਜਿਹੜਾ ਇਹ ਮੇਲਾ ਲੱਗਣਾ। ਇਹਦੇ ਵਿੱਚ ਤੁਹਾਨੂੰ ਇਕੱਲੇ ਘੋੜੇ ਨਹੀਂ, ਚੰਗੀ ਨਸਲ ਦੇ ਜਿਹੜੇ ਸਾਹਣ ਵੀ ਮਿਲਣਗੇ, ਫੈਂਸੀ ਬਰੀਡ ਵੀ ਮਿਲੂਗੀ, ਕੁੱਤੇ ਲੈਣੇ ਆ, ਕੋਈ ਛੋਟੇ ਕਤੂਰੇ ਲੈਣੇ ਆ, ਹਰੇਕ ਤਰ੍ਹਾਂ ਦੀ ਫੈਂਸੀ ਬਰੀਡ ਜਿਹੜੀ ਉਹ ਆਪਾਂ ਨੂੰ ਇੱਥੇ ਮਿਲੂਗੀ। ਤੇ ਖਾਸ ਕਰਕੇ ਜਿਹੜੇ ਨਵੇਂ ਭਰਾਵਾਂ ਨੇ ਜਾਨਵਰ ਲੈਣਾ, ਉਹਨਾਂ ਵਾਸਤੇ ਖੁਸ਼ਖਬਰੀ ਆ ਕਿ 15 ਸਤੰਬਰ ਨੂੰ ਬਾਈ ਜਗਰਾਉਂ ਦੇ ਵਿੱਚ ਜਿਹੜੀ ਘੋੜੀਆਂ ਦੀ ਮੰਡੀ ਲੱਗਣ ਜਾ ਰਹੀ ਆ। ਤੇ ਜਿਹੜੇ ਵੀ ਭਰਾਵਾਂ ਨੇ ਜਾਨਵਰ ਵੇਚਣੇ ਆ, ਜਾਨਵਰ ਖਰੀਦਣੇ ਆ, ਉਹ 15 ਤਰੀਕ ਨੂੰ ਪਹੁੰਚਿਓ। ਤੇ ਜਿਹੜੇ ਭਰਾਵਾਂ ਨੂੰ ਸ਼ੌਂਕ ਆ ਵੀ ਜਾਨਵਰ ਨਹੀਂ ਲੈਣਾ, ਸਿਰਫ ਦੇਖਣ ਦਾ ਹੀ ਸ਼ੌਂਕ ਹੁੰਦਾ ਜਾਨਵਰ ਵੀ ਕਿਹੜੇ ਭਰਾ ਕੋਲੇ ਕਿੰਨੇ ਜਾਨਵਰ ਆ ਜਾਂ ਕਿਹੜਾ ਜਾਨਵਰ ਆ। ਆ ਯੂਪੀ ਵਾਲੇ ਭਰਾ ਲਈ ਫਿਰਦੇ ਆ, ਪਾਣੀ ਪੂਣੀ ਪਿਆਉਣ ਆਏ ਆ ਮੈਨੂੰ ਲੱਗਦਾ। ਤੇ ਉਹ ਵੀ ਭਰਾ ਪਹੁੰਚੋ, ਖਾਸ ਕਰਕੇ ਆਪਣੇ ਛੋਟੇ ਬੱਚਿਆਂ ਨੂੰ ਬਈ ਇੱਥੇ ਜ਼ਰੂਰ ਲੈ ਕੇ ਆਇਓ। ਤੇ ਆ ਰੌਣਕਾਂ ਜਿਹੜੀਆਂ ਲੱਗਣੀਆਂ ਸਟਾਰਟ ਹੋ ਗਈਆਂ, ਮਿੱਟੀ ਮੁੱਟੀ ਜਿਹੜੀ ਤਕਰੀਬਨ ਜਿੰਨੇ ਵੀ ਸਟਾਲੀਅਨ ਘੋੜੇ ਲੈ ਕੇ ਆਉਣੇ ਸੀਗੇ, ਉਹ ਭਰਾ ਆਪਦੇ ਅੱਡੇ ਜਿਹੜੇ ਉਹ ਬਣਾ ਗਏ ਆ। ਇਧਰਲੇ ਪਾਸੇ ਮਾਰਦੀਂ ਬਾਈ ਕੈਮਰਾ, ਆ ਤੁਹਾਨੂੰ ਜਿੱਥੋਂ ਤੱਕ ਵੀ ਨਿਗਾਹ ਜਾਊਗੀ ਯੂਪੀ ਵਾਲੇ ਭਰਾਵਾਂ ਦੇ ਜਾਨਵਰ ਮਿਲਣਗੇ। ਆਪਾਂ ਇਹ ਕਹਿ ਸਕਦੇ ਹਾਂ ਵੀ ਜਿੰਨਾ ਮੇਲਾ ਭਰੂਗਾ ਤੇ ਮੈਨੂੰ ਲੱਗਦਾ ਵੀ ਅੱਧੇ ਜਾਨਵਰ ਐਤਕੀਂ ਇਸ ਮੇਲੇ ਤੇ ਯੂਪੀ ਵਾਲੇ ਭਰਾਵਾਂ ਦੇ ਵੇਚਣ ਵਾਸਤੇ ਆਏ ਵੇ ਆ। ਜਿਹੜੇ ਵੀ ਬਾਈ ਆਪਾਂ ਤਾਂ ਸਾਰੇ ਭਰਾਵਾਂ ਨੂੰ ਇਹੀ ਅੱਜ ਸੁਨੇਹਾ ਦਿੰਨੇ ਆ, ਤਾਂ ਕਰਕੇ ਆਪਣਾ ਵੀਡੀਓ ਪਾਉਣ ਦਾ ਮਕਸਦ ਇਹੀ ਸੀਗੇ ਵੀ ਜਿਹੜੇ ਭਰਾਵਾਂ ਨੂੰ ਨਹੀਂ ਪਤਾ ਵੀ ਜਗਰਾਉਂ ਮੇਲਾ ਕਦੋਂ ਤੋਂ ਸਟਾਰਟ ਆ, ਤਾਂ ਆਪਾਂ ਫੇਰ ਦੱਸ ਦਿੰਨੇ ਆ ਇੱਕ ਵਾਰੀ ਬਾਈ, 15 ਸਤੰਬਰ ਤੋਂ 19 ਸਤੰਬਰ ਤੱਕ ਇਹ ਜਿਹੜਾ ਘੋੜੀਆਂ ਦਾ ਮੇਲਾ ਚੱਲਣਾ। 15 ਸਤੰਬਰ ਤੋਂ 19 ਸਤੰਬਰ ਤੱਕ ਆਪਾਂ ਫੇਰ ਦੱਸ ਦਿੰਨੇ ਆ।
ਤੇ ਬਾਈ ਜੱਗੇ ਕੋਲੇ ਇਹਦਾ ਠੇਕਾ ਸਟੋਰੀਆਂ ਦਾ, ਜੇ ਕਿਸੇ ਵੀ ਭਰਾ ਨੇ ਸਟੋਰੀ ਬੁੱਕ ਕਰਵਾਉਣੀ ਹੋਵੇ ਜਾਂ ਲਵਾਉਣੀ ਹੋਵੇ ਤਾਂ ਤਕਰੀਬਨ ਸਾਰੇ ਘੋੜੀਆਂ ਵਾਲੇ ਭਰਾਵਾਂ ਕੋਲੇ ਜਿਹੜਾ ਬਾਈ ਜੱਗੇ ਦਾ ਨੰਬਰ ਆ, ਤੁਸੀਂ ਉਹਨਾਂ ਤੋਂ ਆਪਦੀ ਸਟੋਰੀ ਬੁੱਕ ਕਰਾ ਸਕਦੇ ਹੋ। ਸੋ ਸਾਰੇ ਭਰਾ ਹੁੰਮ ਹੁਮਾ ਕੇ ਪਹੁੰਚੋ ਬਾਈ। 15 ਸਤੰਬਰ ਨੂੰ ਇਹ ਮੇਲਾ ਸਟਾਰਟ ਆ ਤੇ 19 ਸਤੰਬਰ ਤੱਕ ਜਿਹੜਾ ਮੇਲਾ ਇਹ ਚੱਲੂਗਾ। ਸੋ ਵੀਡੀਓ ਘੋੜੀਆਂ ਵਾਲੇ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਓ। ਜਿਉਂਦੇ ਵਸਦੇ ਰਹੋ।